ਭੁਜੰਗ ਪ੍ਰਿਆਤ ਛੰਦ। ਗੁਰੂ ਜੀ ਪ੍ਰਚਾਰੇ ਸੁਣੇ ਸਿੰਘ ਮੇਰੇ।
ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਸਿੰਘੋ ਸੁਣੋ।
ਜਬੈ ਸਾਮ ਦਾਮੰ ਨਾ ਭੇਦੰਗ ਸੁਹੇਰੇ।
ਉਹ ਕਹਿਣ ਲੱਗੇ ਸ਼ਾਮ ਦਾਮ ਜਿਹੜਾ ਹੈ ਸਾਰਾ ਜਿਹੜਾ ਫੇਲ ਹੋ ਗਿਆ, ਹੁਣ ਸ਼ਾਮ ਵੀ ਨਹੀਂ ਚੱਲਣਾ, ਸ਼ਰਨ ਵੀ ਨਹੀਂ ਪੈ ਸਕਦੇ, ਦਾਮ ਨਹੀਂ ਚੱਲਣਾ, ਕੁਛ ਨਹੀਂ ਹੈਗਾ। ਇਹ ਸ਼ਾਮ ਦਾਮ ਦੇ ਸ਼ਰਨ ਤੇ ਖਾਲਸਾ ਉੱਤੇ ਨਹੀਂ ਪੈਂਦਾ, ਖਾਲਸਾ ਹੈ ਹੀ ਬਾਦਸ਼ਾਹ ਬਣਾਇਆ। ਤੇ ਸਾਰੇ ਹੁਣ ਜਿਹੜੇ ਹਨ ਫੇਲ ਹੋ ਗਏ ਹਨ। ਸਿੰਘੋ ਹੁਣ ਗੱਲ ਸੁਣੋ ਮੇਰੀ।
ਤਬੈ ਆ ਯੁੱਧ ਮੈਂ ਨਿਜੰਗ ਹੱਥ ਘਾਲੇ।
ਕਹਿੰਦੇ ਜਦੋਂ ਸਾਰਾ ਕੁਝ ਫੇਲ ਹੋ ਜੇ ਨਾ, ਤਾਂ ਉਦੋਂ ਫਿਰ ਯੁੱਧ ਵਾਸਤੇ ਤਿਆਰ ਹੋ ਜਾਣਾ ਚਾਹੀਦਾ ਹੈ, ਜਾਇਜ਼ ਗੱਲ ਹੈ। ਕਹਿੰਦੇ ਹੁਣ ਯੁੱਧ ਦੀ ਤਿਆਰੀ ਕਰੋ, ਹੁਣ ਯੁੱਧ ਕਰਾਂਗੇ।
ਬਣੀ ਬਾਤ ਸੋਈ ਸਮੈ ਯੌਨ ਨ ਟਾਲੈ।
ਕਹਿੰਦੇ ਉਹੀ ਸਮਾਂ ਆ ਗਿਆ, ਹੁਣ ਯੁੱਧ ਦਾ ਹੀ ਸਮਾਂ ਆ ਗਿਆ ਹੈ।
ਪੂਰਾ ਤੀਰ ਗੋਰਨ ਤੇ ਮਾਰ ਗੋਰੇ।
ਕਹਿਣ ਲੱਗੇ ਪਹਿਲਾਂ ਤੇ ਆਪਣੀਆਂ ਗੋਲੀਆਂ ਚਲਾਓ ਤੇ ਜਿਹੜੇ ਤੀਰ ਆ ਨਾ ਸਿੰਘੋ, ਉਹ ਤੀਰ ਚਲਾ ਦਿਓ।
ਮਿਟੈ ਨਾ ਅਰਾਤੀ ਜਬੈ ਨੇਰ ਹੇਰੋ।
ਤੇ ਜੇ ਕਿਤੇ ਆਣ ਕੇ ਦੁਸ਼ਟ ਨੇੜੇ ਆਉਂਦੇ ਹਨ ਨਾ ਮੁਗਲ, ਤੇ ਫਿਰ ਇਹਨਾਂ ਦਾ ਕੀ ਕਰਨਾ ਹੈ?
ਕਰਾ ਚੌਲ ਕਾਢੋ ਕਰੋ ਖੰਡ ਖੰਡੇ, ਤਛਾ ਮੁਛ ਕਾਟੋ ਕਮੁੰਡੋ ਪਰ ਚੰਡੇ।
ਕਹਿਣ ਲੱਗੇ ਫਿਰ ਕੱਢ ਦੋ, ਟੋਟੇ ਟੋਟੇ ਕਰ ਦਿਓ ਇਹਨਾਂ ਦੇ। ਕਹਿੰਦੇ ਕਰ ਦੋ ਖੰਡੇ ਜਿਹੜੇ ਤਿੱਖੇ ਕੀਤੇ ਹਨ। ਕਿਹਦੇ ਵਾਸਤੇ ਖੰਡੇ ਤਿੱਖੇ ਕੀਤੇ ਹਨ? ਕਿਰਪਾਨਾਂ ਜਿਹੜੀਆਂ ਤਿੱਖੀਆਂ ਕੀਤੀਆਂ ਹਨ, ਨੇਜੇ, ਕਹਿੰਦੇ ਕੱਢ ਕੇ ਟੋਟੇ ਟੋਟੇ ਕਰ ਦੋ ਦੁਸ਼ਟਾਂ ਦੇ।